ਕੋਹੀਨੂਰ ਤੋਂ ਬਾਅਦ British Queen ਦੀ ਅੱਖ 'ਚ ਰੜਕਣ ਵਾਲਾ ਸਿੱਖਾਂ ਦਾ ਕਿਲਾ, ਜੋ ਅੱਜ ਤੱਕ ਸੀ ਜੰਗਲਾਂ ਵਿੱਚ ਲੁਕਿਆ। ਬੇਸ਼ਕੀਮਤੀ ਖਜ਼ਾਨਾ ਦੇਖ ਹਿੱਲ ਗਿਆ ਸੀ ਅੰਗਰੇਜ਼ਾਂ ਦਾ ਦਿਮਾਗ।
ਕਿਸੇ ਸਮੇਂ ਦੇਖ ਲਓ ਤੁਸੀਂ ਇਸ ਕਿਲੇ ਦੇ ਵਿੱਚ ਕਿੰਨੀਆਂ ਰੌਣਕਾਂ ਹੋਣਗੀਆਂ। ਅੱਜ ਇਸ ਕਿਲੇ ਨੂੰ ਦੇਖਣ ਲਈ ਵੀ ਡਰ ਲੱਗਦਾ ਪਿਆ, ਇਦਾਂ ਦਾ ਮਾਹੌਲ ਬਣ ਚੁੱਕਿਆ ਆ। ਇਦਾਂ ਲੱਗਦਾ ਦੇਖਣ ਨੂੰ ਜਿੱਦਾਂ ਇੱਕ ਤਸਵੀਰ ਹੁੰਦੀ ਆ। ਤੁਸੀਂ ਦੇਖ ਲਓ, ਬਿਲਕੁਲ ਨਾਲ ਨਾਲ ਐਨ ਵਿਛਿਆ ਹੋਇਆ ਏ। ਇੱਕ hidden place ਆ ਏ ਜਿਹੜਾ ਅਸੀਂ ਤੁਹਾਡੇ ਅੱਗੇ ਲੈ ਕੇ ਆਏ ਆ। ਹੁਣ ਤੁਸੀਂ ਆਪ ਸੋਚ ਸਕਦੇ ਆ, ਇਹਨਾਂ ਅੰਦਰ ਕੋਈ ਵੀ ਜਾਨਵਰ ਲੁਕਿਆ ਹੋ ਸਕਦਾ ਆ। ਕਈ ਵਾਰ ਅਚਾਨਕ ਜਾਨਵਰ ਡਰਦਾ ਹੀ ਹਮਲਾ ਕਰ ਦਿੰਦਾ ਆ। ਇਸ ਕਰਕੇ ਅਸੀਂ ਕਹਿ ਰਹੇ ਸੀ ਥੋੜਾ ਦੇਖ ਕੇ ਸਾਨੂੰ ਇਹਨਾਂ ਕਮਰਿਆਂ ਦੇ ਅੰਦਰ ਵੜਨਾ ਪੈਣਾ, ਕਿਉਂਕਿ ਜਾਂ ਤਾਂ ਫਿਰ ਇਹ ਗੇਟ ਵਗੈਰਾ ਲੱਗੇ ਹੁੰਦੇ। ਅੰਦਰ ਜਾਣ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਵਾਰ ਆਹ ਕਾਲ ਕੋਠੜੀਆਂ ਇੱਧਰਲੇ ਪਾਸੇ ਵਾਲੀਆਂ ਵੀ ਦਿਖਾ ਦਈਏ। ਹੁਣ ਮੈਂ ਭਰਾ ਭੈਣਾਂ ਨੂੰ ਬੇਨਤੀ ਕਰਦਾ ਆ ਕਿ ਸਾਡੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ। P B seven rider channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ himachal ਦੇ ਕਾਂਗੜਾ ਡਿਸਟ੍ਰਿਕਟ ਵਿੱਚ ਲੈ ਕੇ ਆਏ ਹਾਂ। ਕਾਂਗੜੇ ਤੋਂ ਦਸ ਕਿਲੋਮੀਟਰ ਦੂਰ ਇੱਕ ਛੋਟਾ ਜਿਹਾ ਕਸਬਾ ਆ ਕੋਟਲਾ ਨਾਮ ਕਰਕੇ। ਇੱਥੇ ਦੀ ਪਹਾੜੀ ਦੇ ਉੱਪਰ ਸਦੀਆਂ ਪੁਰਾਣਾ ਕਿਲ੍ਹਾ ਆ ਜਿਹੜਾ ਸੋਲ੍ਹਵੀਂ ਸਦੀ ਦਾ ਆ। ਇੱਥੇ ਦੇ ਰਾਜੇ ਨੇ ਇਸ ਕਿਲ੍ਹੇ ਨੂੰ ਬਣਾਇਆ ਸੀਗਾ, ਜਿਹਦਾ ਨਾਮ ਰਾਜਾ ਰਾਮਚੰਦਰ ਸੀਗਾ। ਗਲੇਰ ਵੰਸ਼ ਦਾ ਇਹ ਰਾਜਾ ਸੀਗਾ। ਉਸ ਤੋਂ ਬਾਅਦ ਇਸ ਕਿਲ੍ਹੇ ਉੱਪਰ ਮੁਗਲਾਂ ਨੇ ਵੀ ਰਾਜ ਕੀਤਾ। ਮੁਗਲਾਂ ਤੋਂ ਬਾਅਦ ਫਿਰ ਦੁਬਾਰਾ himachal ਦੇ ਰਾਜਾ ਸੰਸਾਰ ਚੰਦ ਨੇ ਰਾਜ ਕੀਤਾ। ਬਾਅਦ ਵਿੱਚ ਸਿੱਖ ਰਾਜ ਦੇ ਮਹਾਰਾਜਾ ਰਣਜੀਤ ਸਿੰਘ ਨੇ ਇਸ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ ਸੀਗਾ। ਕਹਿੰਦੇ ਇਸ ਕਿਲ੍ਹੇ ਅੰਦਰ ਬੇਅੰਤ ਕੀਮਤੀ ਖਜ਼ਾਨਾ ਸੀਗਾ, ਜਿਹਨੂੰ ਦੇਖਦੇ ਹੋਏ ਇੱਥੇ ਬਾਰ-ਬਾਰ ਦੁਸ਼ਮਣਾਂ ਦੇ ਹਮਲੇ ਹੋਏ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਇਸ ਤਰ੍ਹਾਂ ਦਾ ਇਸ ਕਿਲ੍ਹੇ ਅੰਦਰ ਕੀ ਹੋਊਗਾ, ਜੋ ਸੁਣਨ ਨੂੰ ਮਿਲਦਾ ਪਿਆ ਆ ਕਿ ਇੱਕ ਕੋਹੀਨੂਰ ਹੀਰੇ ਤੋਂ ਬਾਅਦ ਜੋ ਕੀਮਤੀ ਖਜ਼ਾਨਾ ਸੀਗਾ ਉਹ ਇਸ ਕਿਲ੍ਹੇ ਦੇ ਅੰਦਰ ਸੀਗਾ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਕਿਲ੍ਹੇ ਵੱਲ ਨੂੰ। ਤੁਸੀਂ ਸਾਹਮਣੇ ਨਜ਼ਰ ਮਾਰੋ, ਉੱਚੀ ਪਹਾੜੀ, ਆਲੇ ਦੁਆਲੇ ਸੰਘਣਾ ਜੰਗਲ ਜਿਹਦੇ ਉੱਤੇ ਕਿਲ੍ਹਾ ਬਣਿਆ ਹੋਇਆ ਆ। ਅੱਗੇ ਅੱਗੇ ਪੂਰਾ ਸੰਘਣਾ ਜੰਗਲ ਆ ਗਿਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀਗਾ। ਪੌੜੀਆਂ ਦੇ ਹਾਲਾਤ ਦੇਖ ਲਓ ਤੁਸੀਂ ਕਿੱਦਾਂ ਦੇ ਬਣ ਚੁੱਕੇ ਆ।
ਸੁੰਨਸਾਨ ਆ। ਕਿਸੇ ਸਮੇਂ ਦੇਖ ਲਓ ਤੁਸੀਂ ਇਸ ਕਿਲੇ ਦੇ ਵਿੱਚ ਕਿੰਨੀਆਂ ਰੌਣਕਾਂ ਹੋਣਗੀਆਂ। ਅੱਜ ਇਸ ਕਿਲੇ ਨੂੰ ਦੇਖਣ ਲਈ ਵੀ ਡਰ ਲੱਗਦਾ ਪਿਆ, ਇਦਾਂ ਦਾ ਮਾਹੌਲ ਬਣ ਚੁੱਕਿਆ ਆ। ਕਾਰੀਗਰਾਂ ਨੇ ਦੇਖ ਲਓ ਕਿਆ ਡਿਜ਼ਾਈਨਿੰਗ ਬਣਾਈ ਸੀ ਕਿਲੇ ਦੀ, ਜਿਹੜੀ ਸਭ ਖੰਡਰ ਵਿੱਚ ਇਸ ਵੇਲੇ ਤਬਦੀਲ ਹੋ ਚੁੱਕੀ ਆ। ਉੱਪਰ ਵੱਡੇ ਵੱਡੇ ਦਰਖਤ ਜਿਨ੍ਹਾਂ ਨੇ ਕਿਲਾ ਜੰਗਲ ਦੇ ਵਿੱਚ ਹੀ ਤਬਦੀਲ ਕਰਤਾ ਆ। ਬਹੁਤ ਦੁੱਖ ਹੁੰਦਾ ਜਦੋਂ ਆਪਣੀਆਂ ਇੰਨੀਆਂ ਪੁਰਾਣੀਆਂ ਚੀਜ਼ਾਂ ਅਸੀਂ ਦੇਖੀ ਦੀਆਂ ਆ, ਨਾ ਸਾਂਭਣ ਕਰਕੇ ਅੱਜ ਕਿੱਦਾਂ ਦਾ ਮਾਹੌਲ ਬਣਿਆ ਪਿਆ। ਦੀਵਾਰ ਦੇ ਵਿੱਚ ਉੱਗਿਆ ਦਰਖਤ ਦੇਖ ਲਓ। ਪੂਰੇ ਕਿਲੇ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਹੀ ਦ੍ਰਿਸ਼ ਦਿਖਾਈ ਦੇਣੇ ਆ। ਆਹ ਪਿੱਪਲ ਆ ਜਿਹੜਾ ਕਿਲੇ ਦੀ ਦੀਵਾਰ ਦੇ ਵਿੱਚ ਉੱਗਿਆ ਹੋਇਆ ਆ। ਇਦਾਂ ਲੱਗਦਾ ਦੇਖਣ ਨੂੰ ਜਿੱਦਾਂ ਇੱਕ ਤਸਵੀਰ ਹੁੰਦੀ ਆ। ਤੁਸੀਂ ਦੇਖ ਲਓ, ਬਿਲਕੁਲ ਨਾਲ ਨਾਲ ਐਨ ਵਿਛਿਆ ਹੋਇਆ ਏ। ਇਸ ਵੇਲੇ ਜਿੱਥੇ ਤੱਕ ਅਸੀਂ ਪਹੁੰਚ ਚੁੱਕੇ ਆ, ਇੰਨਾ ਅੰਦਰ ਕੋਈ ਆਉਂਦਾ ਨਹੀਂ ਹੈਗਾ, ਕਿਉਂਕਿ ਬਹੁਤ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ, ਇੱਕ ਸੰਘਣਾ ਜੰਗਲ ਇਸ ਵੇਲੇ ਇਹ ਕਿਲਾ ਬਣ ਚੁੱਕਿਆ ਆ। ਇਸ ਕਿਲੇ ਦੀ ਅੱਜ ਤੱਕ ਕਿਸੇ ਵੀ ਪੰਜਾਬੀ ਬਲੌਗਰ ਨੇ ਵੀਡੀਓ ਨਹੀਂ ਬਣਾਈ। ਇੱਕ hidden place ਆਏ ਜਿਹੜਾ ਅਸੀਂ ਤੁਹਾਡੇ ਅੱਗੇ ਲੈ ਕੇ ਆਏ ਆ, ਉਹ ਵੀ ਸਿੱਖ ਰਾਜ ਦੇ ਨਾਲ ਜੁੜਿਆ ਹੋਇਆ ਆ, ਜਿਹੜਾ ਅੱਜ ਤੱਕ ਸਾਡੇ ਸਾਰਿਆਂ ਤੋਂ ਲੁਕਿਆ ਹੋਇਆ ਸੀਗਾ। ਅੱਗੇ ਅੱਗੇ ਕਿਲੇ ਦਾ ਪੂਰਾ ਜ਼ਬਰਦਸਤ ਦ੍ਰਿਸ਼ ਨਜ਼ਰ ਆ ਪਿਆ। ਵਾਹ ਵੀ ਵਾਹ! ਇੱਕ ਜੰਗਲ ਪਾਰ ਕਰਨ ਤੋਂ ਬਾਅਦ ਸਾਨੂੰ ਮੰਦਰ ਨਜ਼ਰ ਆਇਆ। ਦੇਖਣ ਤੋਂ ਪਤਾ ਲੱਗਦਾ ਆ ਕਿ ਬਹੁਤ ਪੁਰਾਣਾ ਇਹ ਮੰਦਰ ਆ, ਜਿਹੜਾ ਸਾਰਾ ਪੱਥਰ ਤੋਂ ਤਿਆਰ ਆ।
ਦਿਲ ਬਾਗੋ ਬਾਗ ਹੋ ਗਿਆ ਇੰਨੀ ਜ਼ਿਆਦਾ ਉਚਾਈ ਉੱਤੇ ਬਣਿਆ ਕਿਲਾ ਦੇਖ ਕੇ। ਇੱਕ ਸੰਘਣੇ ਜੰਗਲ ਦੇ ਵਿੱਚ ਤੁਸੀਂ ਦੇਖ ਲਓ, ਸੋਲ੍ਹਵੀਂ ਸਦੀ ਦਾ ਕਿਲਾ ਅੱਜ ਵੀ ਬਚਿਆ ਹੋਇਆ ਆ। ਪਹਿਲਾਂ ਸਾਨੂੰ ਥੋੜ੍ਹਾ ਜਿਹਾ ਲੱਗਦਾ ਸੀਗਾ ਕਿ ਸ਼ਾਇਦ ਪਤਾ ਨਹੀਂ ਕਿ ਕਿੰਨਾ ਕੁ ਹਿੱਸਾ ਸਾਨੂੰ ਦੇਖਣ ਨੂੰ ਮਿਲਣਾ ਮਿਲਣਾ ਵੀ ਹੈ ਜਾਂ ਨਹੀਂ, ਲੇਕਿਨ ਕਾਫੀ ਬਚਿਆ ਹੋਇਆ ਕਿਲਾ ਆ, ਸਭ ਦਿਖਾਵਾਂਗੇ। ਹੁਣ ਤੁਸੀਂ ਜਿਹੜੀ ਕਿਲੇ ਦੀ ਇਹ ਇਮਾਰਤ ਦੇਖ ਰਹੇ ਆ, ਇਹ ਇੱਕ ਸਾਨੂੰ ਕਾਲ ਕੋਠੜੀਆਂ ਨਜ਼ਰ ਆ ਰਹੀਆਂ ਆ, ਕਿਉਂਕਿ ਦੇਖੋ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਅੰਦਰੋਂ ਵੀ ਤੁਹਾਨੂੰ ਦਿਖਾ ਦਈਏ। ਬਾਹਰ ਇਹਨਾਂ ਦੇ ਜਿਹੜੇ ਗੇਟ ਲੱਗੇ ਹੋਏ ਆ ਉਹ ਜੇਲ੍ਹ ਟਾਈਪ ਆ, ਜਿੱਥੋਂ ਪਤਾ ਲੱਗਦਾ ਆ। ਵਾਹ ਬਈ ਵਾਹ, ਵਾਕਿਆ ਹੀ ਸਾਡੀ ਸ਼ੱਕ ਬਿਲਕੁਲ ਸਹੀ ਸੀਗੀ। ਤੁਸੀਂ ਦੇਖ ਲਓ ਛੋਟੇ ਛੋਟੇ ਕਮਰੇ ਆਏ, ਪੂਰੇ ਮਜ਼ਬੂਤ ਅੱਜ ਖੜੇ ਆਏ। ਇਹਨਾਂ ਪੱਥਰਾਂ ਦੀ ਦੇਖ ਲਓ ਕਿੰਨੀ ਮਜ਼ਬੂਤੀ ਆ, ਹਿੱਲੇ ਤੱਕ ਨਹੀਂ ਅੱਜ ਤੱਕ ਵੀ ਇਹ। ਦੇ ਦੇਖ ਕੇ ਥੋੜਾ ਜਿਹਾ ਅਸੀਂ ਅੱਗੇ ਨੂੰ ਜਾ ਰਹੇ ਆ। ਉਹਦਾ ਕਾਰਨ ਇਹ ਆ ਕਿ ਕਿਉਂਕਿ ਇੱਕ ਸੰਘਣੇ ਜੰਗਲ ਦੇ ਵਿੱਚ ਇਹ ਕਿਲੇ ਦਾ ਹਿੱਸਾ ਆ, ਗੇਟ ਵੀ ਇਹਦੇ ਖੁੱਲੇ ਪਏ ਆ, ਪਤਾ ਨਹੀਂ ਹੁੰਦਾ ਕਈ ਵਾਰ ਕੋਈ ਖਤਰਨਾਕ ਜਾਨਵਰ ਵਗੈਰਾ ਹੋ ਸਕਦਾ ਕਮਰਿਆਂ 'ਚ ਲੁਕਿਆ ਨਾ ਹੋਵੇ। ਆਹ ਦੇਖ ਲਓ, ਇਸ ਤਰ੍ਹਾਂ ਦੀਆਂ ਸਰਾਖਾਂ ਦੇ ਨਾਲ ਛੋਟੇ ਛੋਟੇ ਗੇਟ ਲਾਏ ਗਏ ਆ, ਜਿਨ੍ਹਾਂ ਤੋਂ ਸਾਨੂੰ ਪਤਾ ਲੱਗਾ ਕਿ ਇਹ ਕਾਲ ਕੋਠੜੀਆਂ ਉਸ ਸਮੇਂ ਦੀਆਂ ਆ, ਜਿਨ੍ਹਾਂ ਅੰਦਰ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ। ਆਹ ਸਭ ਗੇਟ ਹੁਣ ਤੁਸੀਂ ਆਪ ਸੋਚ ਸਕਦੇ ਆ, ਇਹਨਾਂ ਅੰਦਰ ਕੋਈ ਵੀ ਜਾਨਵਰ ਲੁਕਿਆ ਹੋ ਸਕਦਾ ਆ। ਕਈ ਵਾਰ ਅਚਾਨਕ ਜਾਨਵਰ ਡਰਦਾ ਹੀ ਹਮਲਾ ਕਰ ਦਿੰਦਾ ਆ। ਇਸ ਕਰਕੇ ਅਸੀਂ ਕਹਿ ਰਹੇ ਸੀ ਥੋੜਾ ਦੇਖ ਕੇ ਸਾਨੂੰ ਇਹਨਾਂ ਕਮਰਿਆਂ ਦੇ ਅੰਦਰ ਵੜਨਾ ਪੈਣਾ, ਕਿਉਂਕਿ ਜਾਂ ਤਾਂ ਫਿਰ ਇਹ ਗੇਟ ਵਗੈਰਾ ਲੱਗੇ ਹੁੰਦੇ ਤਾਂ ਫਿਰ ਥੋੜਾ ਜਿਹਾ ਰਿਸਕ ਘੱਟ ਜਾਂਦਾ ਆ।
ਹੁਣ ਅਸੀਂ ਤੁਹਾਨੂੰ ਕਿਲੇ ਦੇ ਦੂਸਰੇ ਪਾਸੇ ਵੱਲ ਲੈ ਕੇ ਚੱਲਦੇ ਹਾਂ, ਜਿੱਥੇ ਸਾਨੂੰ ਕਾਫੀ ਕੁਝ ਕਿਲੇ ਦਾ ਦੇਖਣ ਨੂੰ ਮਿਲੂਗਾ। ਅੰਦਰ ਜਾਣ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਕ ਵਾਰ ਆਹ ਕਾਲ ਕੋਠੜੀਆਂ ਇੱਧਰਲੇ ਪਾਸੇ ਵਾਲੀਆਂ ਵੀ ਦਿਖਾ ਦਈਏ। ਦੇਖੋ ਕਿਸ ਤਰ੍ਹਾਂ ਇਹ ਬਣੀਆਂ ਹੋਈਆਂ ਆ। ਜਦੋਂ ਅਸੀਂ ਇੰਨੀਆਂ ਪੁਰਾਣੀਆਂ ਚੀਜ਼ਾਂ ਦੇਖੀ ਦੀਆਂ ਆ ਤਾਂ ਦਿਲ ਖੁਸ਼ ਹੋ ਜਾਂਦਾ ਆ, ਉਹ ਵੀ ਸਾਡੇ Punjab ਦੇ ਨਾਲ ਜੁੜੀਆਂ ਹੋਣ। ਹੁਣ ਤੁਸੀਂ ਇੱਥੋਂ ਦੇਖੋ ਆਲੇ ਦੁਆਲੇ ਦਾ ਸੰਘਣਾ ਜੰਗਲ, ਕਿੰਨਾ ਖਤਰਨਾਕ ਹੋ ਸਕਦਾ ਹੈ ਇਹ ਕਿਲ੍ਹਾ ਦੇਖਣਾ, ਜਿਹੜਾ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਸੇ ਕਰਕੇ ਇਸ ਕਿਲ੍ਹੇ ਤੱਕ ਬਹੁਤ ਘੱਟ ਲੋਕ ਆਉਂਦੇ ਆ, ਉਹ ਵੀ ਆਲੇ ਦੁਆਲੇ ਦੇ ਜਿਹੜੇ ਆ, ਆਲੇ ਦੁਆਲੇ ਦੇ ਵੀ ਜਿਹੜੇ ਆਉਂਦੇ ਆ ਉਹ ਸਿਰਫ ਮੰਦਰ ਤੱਕ ਮਾਤਾ ਦੇ ਵਾਪਸ ਚਲ ਜਾਂਦੇ ਆ। ਕਿਉਂਕਿ ਸਾਨੂੰ ਵੀ ਸੁਣਨ ਨੂੰ ਮਿਲਿਆ ਸੀਗਾ ਕਿ ਉੱਪਰ ਜੰਗਲ ਦੇ ਵਿੱਚ ਬਹੁਤ ਜ਼ਿਆਦਾ ਜਾਨਵਰ ਪਾਏ ਜਾਂਦੇ ਆ। ਵਾਹ ਬਈ ਵਾਹ, ਦੇਖ ਲਓ ਤੁਸੀਂ ਉਸ ਸਮੇਂ ਦੇ ਜਿਹੜੇ ਕਾਰੀਗਰ ਹੁੰਦੇ ਸੀਗੇ, ਕਿੰਨੀ ਮਿਹਨਤ ਦੇ ਨਾਲ, ਲਗਨ ਦੇ ਨਾਲ ਕੰਮ ਕਰਦੇ ਸੀਗੇ। ਕਿੰਨਾ ਸੋਹਣਾ ਤੁਸੀਂ ਦੇਖ ਲਓ ਇਹ ਕਿਲ੍ਹਾ ਬਣਿਆ ਹੋਇਆ ਆ। ਦੀਵੇ ਲਾਉਣ ਨੂੰ ਕਿੰਨੇ ਡਿਜ਼ਾਈਨਦਾਰ ਤੁਸੀਂ ਦੇਖ ਲਓ, ਇਹ ਛੋਟੇ ਛੋਟੇ ਖਾਨੇ ਬਣਾਏ ਗਏ ਆ। ਇਸੇ ਤਰ੍ਹਾਂ ਇਸ ਕਮਰੇ ਵੱਲ ਝਾਤੀ ਮਾਰੋ, ਆਹ ਸਭ ਰੋਸ਼ਨੀ ਨੂੰ ਵਧਾਉਣ ਵਾਸਤੇ ਇੱਥੇ ਦੀਵੇ ਲਗਾਏ ਜਾਂਦੇ ਸੀ। ਇਸੇ ਤਰ੍ਹਾਂ ਉੱਪਰ, ਕਿਉਂਕਿ ਜੋ ਸਾਨੂੰ ਦੇਖਣ ਨੂੰ ਲੱਗਦਾ ਪਿਆ ਕਿ ਇਹ ਘੱਟੋ ਘੱਟ ਕਿਲ੍ਹਾ ਜਿਹੜਾ ਸੀ ਤਿੰਨ ਕੁ ਮੰਜ਼ਲੀ ਤਾਂ ਹੋਊਗਾ ਉਸ ਵੇਲੇ। ਤੇ ਇੱਕ ਅਸੀਂ ਆਹ ਦੇਖ ਰਹੇ ਹਾਂ, ਕਾਫੀ ਵੱਡਾ ਖਾਨਾ ਹੈ ਤੇ ਸਾਨੂੰ ਕੋਈ ਇਹਦਾ ਅੰਦਾਜ਼ਾ ਨਹੀਂ ਹੈਗਾ ਇਹ ਕਿਸ ਚੀਜ਼ ਵਾਸਤੇ ਬਣਿਆ ਹੋਏਗਾ। ਜੇ ਮੇਰੇ ਕਿਸੇ ਭਰਾ ਭੈਣ ਨੂੰ ਪਤਾ, ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਓ ਇਹ ਚੀਜ਼ ਕਿਉਂ ਕਿਲ੍ਹੇ ਦੇ ਵਿੱਚ ਹੁੰਦੀ ਸੀ। ਅਸੀਂ ਕਾਫੀ ਜਗ੍ਹਾ ਤੇ ਦੇਖੀ ਆ। ਸਾਨੂੰ ਇੰਨਾ ਅੰਦਾਜ਼ਾ ਨਹੀਂ ਸੀ ਸਾਨੂੰ ਕਿਲ੍ਹਾ ਇੰਨਾ ਬਚਿਆ ਹੋਇਆ ਦੇਖਣ ਨੂੰ ਮਿਲੂਗਾ।
ਦਿਲ ਬਾਗੋ ਬਾਗ ਹੋ ਜਾਊਗਾ ਜਿਹੜਾ ਵੀ ਇਸ ਕਿਲੇ ਨੂੰ ਦੇਖਣ ਆਊਗਾ। ਇੰਨਾ ਸੋਹਣਾ ਆ ਇਹ ਕਿਲਾ। ਜੇ ਥੋੜੀ ਜਿਹੀ ਸਾਂਭ ਸੰਭਾਲ ਹੋ ਜਾਂਦੀ ਇਸ ਕਿਲੇ ਦੀ, ਅੱਜ ਤੁਹਾਨੂੰ ਇਹ ਕਿਲਾ ਬਹੁਤ ਵਧੀਆ ਹਾਲਤ ਵਿੱਚ ਦੇਖਣ ਨੂੰ ਮਿਲਣਾ ਸੀਗਾ। ਇਹਦੀ ਛੱਤ ਦੀ ਤੁਸੀਂ ਡਿਜ਼ਾਈਨਿੰਗ ਦੇਖੋ, ਇਹਨਾਂ ਪਿੱਲਰਾਂ ਦੀ ਮਜ਼ਬੂਤੀ ਦੇਖੋ ਤੁਸੀਂ, ਕਿੰਨੇ ਡਿਜ਼ਾਈਨਦਾਰ ਇਹ ਬਣਾਏ ਗਏ ਆ ਚਾਰੇ ਪਾਸੇ ਤੋਂ। ਇਸੇ ਤਰ੍ਹਾਂ ਇੱਧਰ ਆ, ਅੱਗੇ ਅੱਗੇ ਤਾਂ ਦਿਲ ਨੂੰ ਛੂਹਣ ਵਾਲਾ ਕਿਲੇ ਦਾ ਹਿੱਸਾ ਦਿਖਾਈ ਦੇਣ ਲੱਗਾ ਆ। ਗੱਬੇ ਫਿਰ ਸਾਨੂੰ ਇੱਕ ਉਸ ਸਮੇਂ ਦਾ ਮੰਦਰ ਦਿਖਾਈ ਦਿੱਤਾ। ਮਾਰੋ ਨਜ਼ਰ ਇਸ ਮੰਦਰ ਵੱਲ, ਜਿਹਦੇ ਆਲੇ ਦੁਆਲੇ ਦੇਖ ਲਓ ਕਿੰਨੀ ਜ਼ਿਆਦਾ ਪ੍ਰੀਤ ਨਾਲ ਡਿਜ਼ਾਈਨਿੰਗ ਬਣਾਈ ਹੋਈ ਆ। ਇਸੇ ਤਰ੍ਹਾਂ ਕਿਲੇ ਦੇ ਇਹਨਾਂ ਕਮਰਿਆਂ ਵੱਲ ਨਜ਼ਰ ਮਾਰੋ। ਇੱਧਰਲਾ ਪਾਸਾ ਤਾਂ ਸਾਰਾ ਖੰਡਰ ਹੀ ਬਣ ਚੁੱਕਿਆ ਆ ਤੇ ਆ ਪਿੱਲਰ ਹੀ ਖੜੇ ਰਹਿ ਗਏ ਆ, ਤੁਸੀਂ ਦੇਖ ਸਕਦੇ ਆ ਸੱਤ ਅੱਠ ਆ। ਤੇ ਇਹਦੇ ਥੋੜ੍ਹਾ ਜਿਹਾ ਅੱਗੇ ਜਾਓਗੇ ਤਾਂ ਸਾਰੀ ਖਾਈ ਆ ਜਿਹੜੀ ਬਹੁਤ ਡੂੰਗੀ ਆ, ਰਿਸਕੀ ਵੀ ਕਾਫੀ ਆ। ਤੇ ਉੱਧਰ ਜਾਣ ਤੋਂ ਪਹਿਲਾਂ ਅਸੀਂ ਤੁਹਾਨੂੰ ਇੱਧਰਲਾ ਹਿੱਸਾ ਦਿਖਾ ਦਈਏ। ਇਹ ਐਡਾ ਵੱਡਾ ਕਿਲਾ ਆ, ਤੁਸੀਂ ਘੁੰਮਦੇ ਥੱਕ ਜਾਓਗੇ ਪਰ ਇਹ ਨਹੀਂ ਮੁੱਕੂਗਾ। ਜੰਗਲ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਲੁਕਿਆ ਹੋਇਆ ਏ। ਜਿੱਦਾਂ ਜਿੱਦਾਂ ਅਸੀਂ ਅੱਗੇ ਨੂੰ ਜਾ ਰਹੇ ਹਾਂ, ਕੁਛ ਨਾ ਕੁਛ ਸਾਨੂੰ ਦਿਖਾਈ ਦੇ ਦਿੰਦਾ ਆ। ਪਹਿਲਾਂ ਇਸ ਇਮਾਰਤ ਦੇ ਅੰਦਰ ਚੱਲਦੇ ਹਾਂ। ਵਾਹ ਬਈ ਵਾਹ, ਦੇਖ ਲਓ ਤੁਸੀਂ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਘੱਟੋ ਘੱਟ ਇਹ ਦੋ ਤਿੰਨ ਮੰਜ਼ਲੀ ਦਾ ਹੋਊਗਾ ਕਿਲਾ।
ਸਭ ਤੋਂ ਮੇਨ ਕਿ ਇਸ ਕਿਲੇ ਦੀ ਸਾਨੂੰ ਬਿਲਕੁਲ ਵੱਖਰੀ ਡਿਜ਼ਾਈਨਿੰਗ ਲੱਗੀ ਆ। ਬਹੁਤ ਪ੍ਰੀਤ ਦੇ ਨਾਲ ਇਹ ਕਿਲਾ ਤਿਆਰ ਕੀਤਾ ਗਿਆ ਸੀਗਾ। ਤੇ ਆ ਜੋ ਅਸੀਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਬੰਦੂਕਾਂ ਦਾਗਣ ਵਾਸਤੇ ਜਾਂ ਫਿਰ ਦੁਸ਼ਮਣਾਂ ਦਾ ਧਿਆਨ ਰੱਖਿਆ ਜਾਂਦਾ ਸੀ ਇਹਨਾਂ ਸੁਰਾਖਾਂ ਰਾਹੀਂ। ਇਹ ਤਿੰਨ ਤਿੰਨ ਛੇਗਾ, ਇਸੇ ਤਰ੍ਹਾਂ ਇੱਧਰ ਤਿੰਨ ਛੇਗਾ। ਅਸੀਂ ਇੱਕ ਕਿਲਾ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ, ਉਹਦੇ ਅੰਦਰ ਵੀ ਇਸੇ ਤਰ੍ਹਾਂ ਸੀ, ਜੋ ਸਾਨੂੰ ਸੁਣਨ ਨੂੰ ਮਿਲਿਆ ਕਿ ਤਿੰਨ ਇੱਕ ਤਰ੍ਹਾਂ ਗੋਲੇ ਲਾ ਲਓ ਜਾਂ ਤੁਸੀਂ ਬੰਦੂਕਾਂ ਇਹਦੇ ਵਿੱਚ ਦਾਗੀਆਂ ਜਾਂਦੀਆਂ ਸੀ, ਤਾਂ ਇੱਕ ਰੱਸੀ ਪਾ ਕੇ ਮੌਕੇ ਤੇ ਜਦੋਂ ਉਹ ਰੱਸੀ ਨੂੰ ਕਹਿੰਦੇ ਖਿੱਚਦੇ ਸੀਗੇ ਜਾਂ ਦਬਾਉਂਦੇ ਸੀਗੇ ਤਾਂ ਤਿੰਨ ਜਿਹੜੇ ਫਾਇਰ ਸੀ ਇਕੱਠੇ ਹੁੰਦੇ ਸੀਗੇ। ਇਸ ਤਰ੍ਹਾਂ ਦਾ ਮਾਹੌਲ ਹੁੰਦਾ ਸੀਗਾ। ਤੇ ਬਾਕੀ ਜੇ ਅਸੀਂ ਗਲਤ ਕਹਿ ਰਹੇ ਹਾਂ ਤਾਂ ਮੇਰਾ ਭਰਾ ਕਮੈਂਟ ਰਾਹੀਂ ਜ਼ਰੂਰ ਦੱਸਿਓ। ਹੁਣ ਅਸੀਂ ਤੁਹਾਨੂੰ ਇੱਧਰ ਬਣਿਆ ਕਿਲੇ ਦਾ ਹਿੱਸਾ ਦਿਖਾਲਦੇ ਹਾਂ। ਵਾਹ ਵੀ ਵਾਹ, ਆਹ ਦੇਖੋ ਛੋਟੇ ਛੋਟੇ ਖਾਨੇ ਕਿੰਨੇ ਡਿਜ਼ਾਈਨਦਾਰ ਬਣਾਏ ਗਏ ਆ। ਇਸੇ ਤਰ੍ਹਾਂ ਇਸ ਕਮਰੇ ਵੱਲ ਝਾਤੀ ਮਾਰੋ, ਕਿੰਨੀਆਂ ਚੌੜੀਆਂ ਚੌੜੀਆਂ ਇਹ ਦੀਵਾਰਾਂ ਆ ਜਿਹੜੀਆਂ ਅੱਜ ਵੀ ਮਜ਼ਬੂਤੀ ਨਾਲ ਖੜੀਆਂ ਹੋਈਆਂ ਆ। ਅੱਜ ਕੱਲ੍ਹ ਤਾਂ ਤੁਸੀਂ ਸਾਰੇ ਜਾਣਦੇ ਆ ਕਿ ਚਾਰ ਇੰਚੀ, ਨੌ ਇੰਚੀ ਬਸ ਇੱਥੇ ਤੱਕ ਕੰਮ ਮੁੱਕ ਜਾਂਦਾ ਆ। ਏਡੀਆਂ ਚੌੜੀਆਂ ਚੌੜੀਆਂ ਤੁਸੀਂ ਦੇਖ ਲਓ, ਆ ਮੈਂ ਸਟਿੱਕ ਰੱਖ ਰਿਹਾ, ਦੇਖ ਲਓ ਤੁਸੀਂ। ਕੰਧਾਂ ਉਸ ਵੇਲੇ ਬਣਾਉਂਦੇ ਸੀ ਕਿਲੇ ਦੀਆਂ, ਇਸੇ ਕਰਕੇ ਇਹਨਾਂ ਦੀ ਲਾਈਫ ਜਿਹੜੀ ਸੀ ਹਜ਼ਾਰਾਂ ਸਾਲ ਹੁੰਦੀ ਸੀਗੀ। ਜੇ ਕਿਤੇ ਇਹਨਾਂ ਨੂੰ ਸਾਂਭਿਆ ਜਾਵੇ ਤਾਂ ਅੱਜ ਵੀ ਇਹ ਸ਼ਾਇਦ ਬਿਲਕੁਲ ਐਨ ਸਹੀ ਖੜੇ ਹੁੰਦੇ। ਆ ਤਾਂ ਪਤਾ ਨਹੀਂ ਉੱਪਰ ਕੋਈ ਪੇਂਟਿੰਗ ਕੀਤੀ ਆ ਜਾਂ ਇਹ ਪੱਥਰ ਲੱਗਾ ਹੋਇਆ ਆ, ਜਿਹੜਾ ਬਹੁਤ ਵਧੀਆ ਲੱਗਦਾ ਪਿਆ ਆ। ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਪਿਆ ਜਿੱਦਾਂ ਉਸ ਸਮੇਂ ਕਿ ਤੁਸੀਂ ਲਾ ਲਓ ਕਿ ਪੱਥਰ ਹੀ ਸੀਗਾ ਜਿੱਥੋਂ ਇਹ ਹਿੱਸਾ ਬਣਾਇਆ ਗਿਆ ਸੀਗਾ। ਲੇਕਿਨ ਇਹਦੀ ਵੀ ਜੇ ਅਸੀਂ ਡਿਜ਼ਾਈਨਿੰਗ ਦੇਖੀਏ ਦਿਲ ਨੂੰ ਛੂੰਹਦੀ ਆ। ਇੰਨਾ ਵਧੀਆ ਇਹ ਕਮਰਾ ਬਣਾਇਆ ਆ। ਅੱਜ ਦਿਲ ਖੁਸ਼ ਹੋ ਗਿਆ ਸੋਲ੍ਹਵੀਂ ਸਦੀ ਦਾ ਕਿਲਾ ਦੇਖ ਕੇ, ਉਹ ਵੀ ਜਿਹੜਾ ਸਿੱਖ ਰਾਜ ਦੇ ਨਾਲ ਜੁੜਿਆ ਹੋਇਆ ਆ।
ਆਹ ਪੌੜੀਆਂ ਉੱਪਰ ਨੂੰ ਜਾ ਰਹੀਆਂ, ਲੇਕਿਨ ਉੱਪਰ ਬੰਦ ਕਰ ਦਿੱਤੀਆਂ ਆ, ਜੋ ਮੈਨੂੰ ਲੱਗਦਾ ਪਿਆ ਦੇਖ ਕੇ, ਕਿਉਂਕਿ ਜਿਹੜੀਆਂ ਆਹ ਇੱਟਾਂ ਆ ਸਾਨੂੰ ਮਨਸੂਰੀ ਲੱਗੀਆਂ ਇੱਟਾਂ, ਜਿਨ੍ਹਾਂ ਨੂੰ ਅਸੀਂ ਨਾਨਕਸ਼ਾਹੀ ਵੀ ਕਹਿੰਦੇ ਆ, ਬਰੀਕ ਇੱਟਾਂ। ਤੇ ਜਿੱਦਾਂ ਬਾਅਦ ਵਿੱਚ ਹੋ ਸਕਦਾ ਕਿਲ੍ਹੇ ਦੀ ਛੇੜਛਾੜ ਕੀਤੀ ਗਈ ਆ ਜਾਂ ਫਿਰ ਹੋ ਸਕਦਾ ਮੁਰੰਮਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਕਿਉਂਕਿ ਥੋੜ੍ਹਾ ਜਿਹਾ ਹਿੱਸਾ ਸਾਨੂੰ ਇੱਦਾਂ ਲੱਗਿਆ ਕਿ ਜਿਹੜਾ ਕਿ ਸ਼ਾਇਦ ਥੋੜ੍ਹਾ ਟਾਈਮ ਪਹਿਲਾਂ ਬਣਾਇਆ ਹੋਊਗਾ। ਲੇਕਿਨ ਆਹ ਜੋ ਤੁਸੀਂ ਬਾਕੀ ਅਸੀਂ ਤੁਹਾਨੂੰ ਦਿਖਾਇਆ ਤੇ ਜਾਂ ਆਹ ਦਿਖਾ ਰਹੇ ਆ, ਇਹ ਸਭ ਪੱਥਰ ਆ ਉਸ ਸਮੇਂ ਦੇ, ਜਿਹੜੇ ਹਜ਼ਾਰਾਂ ਸਾਲ ਪਹਿਲਾਂ ਵਰਤੇ ਜਾਂਦੇ ਸੀਗੇ। ਇੱਕ ਸੰਘਣੇ ਜੰਗਲ ਦੇ ਵਿੱਚ ਆ ਕੇ, ਉਹ ਵੀ ਇੰਨੀ ਜ਼ਿਆਦਾ ਉਚਾਈ ਤੇ ਅਸੀਂ ਕਿਲ੍ਹਾ ਦੇਖ ਰਹੇ ਹਾਂ, ਕਿੰਨਾ ਵਧੀਆ ਲੱਗਦਾ ਪਿਆ, ਅਸੀਂ ਤੁਹਾਨੂੰ ਬਿਆਨ ਨਹੀਂ ਕਰ ਸਕਦੇ। ਇਹ ਤਾਂ ਜਿਹੜਾ ਮੌਕੇ ਤੇ ਇਹਨਾਂ ਚੀਜ਼ਾਂ ਨੂੰ ਦੇਖਦਾ ਆ, ਉਹੀ ਇਸ ਖੁਸ਼ੀ ਨੂੰ ਪਛਾਣ ਸਕਦਾ ਆ। ਕਿੰਨੀ ਦੇਖ ਲਓ ਡੂੰਘੀ ਖਾਈ ਆ ਕਿਲ੍ਹੇ ਦੇ ਨਾਲ ਨਾਲ, ਥੱਲੇ ਕੁਛ ਵੀ ਨਜ਼ਰ ਨਹੀਂ ਆ ਰਿਹਾ, ਪੈਰ ਖਿਸਕ ਗਿਆ ਨਹੀਂ ਤੇ ਬੰਦਾ ਗਿਆ ਨਹੀਂ, ਇੱਦਾਂ ਦਾ ਮਾਹੌਲ ਬਣਿਆ ਪਿਆ ਇੱਥੇ ਦਾ। ਉੱਪਰੋਂ ਇੰਨਾ ਸ਼ਾਂਤ ਮਾਹੌਲ, ਜੰਗਲੀ ਜਾਨਵਰਾਂ ਨਾਲ ਭਰਿਆ ਇਹ ਜੰਗਲ, ਵਿਚਕਾਰ ਇਹ ਕਿਲ੍ਹਾ। ਇਸ ਤਰ੍ਹਾਂ ਦੇ ਆਲੇ ਦੁਆਲੇ ਦੇ ਦ੍ਰਿਸ਼ ਕਿਲ੍ਹੇ ਨੂੰ ਹੋਰ ਵੀ ਜ਼ਿਆਦਾ ਖੂਬਸੂਰਤ ਬਣਾਉਂਦੇ ਆ। ਹੁਣ ਤੁਸੀਂ ਇੱਥੋਂ ਨਜ਼ਰ ਮਾਰੋ ਆਲੇ ਦੁਆਲੇ ਦੀਆਂ ਉੱਚੀਆਂ ਉੱਚੀਆਂ ਪਹਾੜੀਆਂ ਤੇ ਥੱਲੇ ਡੂੰਘੀਆਂ ਖਾਈਆਂ। ਇਸ ਕਿਲ੍ਹੇ ਨੂੰ ਦੇਖ ਕੇ ਖੁਸ਼ੀ ਵੀ ਬਹੁਤ ਹੋ ਰਹੀ ਆ, ਦੁੱਖ ਵੀ ਬਹੁਤ ਹੋ ਰਿਹਾ ਆ। ਜੇ ਕਿਤੇ ਇਸ ਕਿਲ੍ਹੇ ਨੂੰ ਅੱਜ ਸਾਂਭਿਆ ਹੁੰਦਾ ਤਾਂ ਇੱਕ ਜੋ ਦੇਖਣ ਦਾ ਮਜ਼ਾ ਆਉਣਾ ਸੀ, ਸ਼ਾਇਦ ਅੱਜ ਇਹ ਇੱਕ ਬਹੁਤ ਵੱਡਾ ਟੂਰਿਸਟ ਪਲੇਸ ਬਣਿਆ ਹੁੰਦਾ। ਲੇਕਿਨ ਜਿੱਦਾਂ ਦੇ ਇਹਦੇ ਹਾਲਾਤ ਬਣ ਗਏ ਆ, ਮੈਨੂੰ ਲੱਗਦਾ ਆਉਣ ਵਾਲੇ ਸਮੇਂ ਤੱਕ ਜਦੋਂ ਸਾਡੇ ਬੱਚੇ ਵੱਡੇ ਹੋਣੇ ਆ ਤਾਂ ਇਹ ਸਭ ਖਤਮ ਹੋ ਜਾਣਾ, ਇਹ ਨਿਸ਼ਾਨੀਆਂ ਦੇਖਣ ਨੂੰ ਨਹੀਂ ਮਿਲਣੀਆਂ ਜੋ ਅਸੀਂ ਦੇਖ ਰਹੇ ਆ। ਸਿਰਫ ਇੱਕ ਯਾਦਾਂ ਰਹਿ ਜਾਣੀਆਂ ਕਿ ਕਿਸੇ ਸਮੇਂ ਕਿਲ੍ਹੇ ਹੁੰਦੇ ਸੀ। ਹੌਲੀ ਹੌਲੀ ਸਭ ਖਤਮ ਹੋ ਜਾਊਗਾ। ਆਹ ਦੇਖ ਲਓ ਤੁਸੀਂ, ਕਾਲ ਕੋਠੜੀਆਂ ਟਾਈਪ ਕਮਰੇ ਇੱਥੇ ਵੀ ਬਣੇ ਹੋਏ ਆ ਛੋਟੇ ਛੋਟੇ।
ਸਾਹਮਣੇ ਉੱਪਰ ਨੂੰ ਪੌੜੀਆਂ ਜਾ ਰਹੀਆਂ ਆ, ਤੇ ਪਹਿਲਾਂ ਤੁਹਾਨੂੰ ਅਸੀਂ ਇੱਧਰਲਾ ਹਿੱਸਾ ਦਿਖਾ ਦਈਏ ਤੇ ਫਿਰ ਉੱਪਰ ਚੱਲਦੇ ਆ। ਇੱਥੋਂ ਆਲੇ ਦੁਆਲੇ ਦਾ ਮਾਹੌਲ ਬਹੁਤ ਵਧੀਆ ਲੱਗਦਾ ਪਿਆ। ਤੁਸੀਂ ਇੱਧਰਲੇ ਪਾਸੇ ਨਜ਼ਰ ਮਾਰੋ, ਕੁਦਰਤ ਦੇ ਨਜ਼ਾਰੇ ਤੁਹਾਨੂੰ ਦੂਰ ਦੂਰ ਤੱਕ ਦੇ ਨਜ਼ਰ ਆਉਣਗੇ। ਇਸੇ ਤਰ੍ਹਾਂ ਤੁਹਾਨੂੰ ਕਿਲੇ ਦਾ ਇੱਧਰਲਾ ਹਿੱਸਾ ਦਿਖਾਲਦੇ ਆ, ਜਿਹੜਾ ਇਸ ਜਗ੍ਹਾ ਤੋਂ ਨਜ਼ਰ ਆਉਂਦਾ ਆ। ਹੁਣ ਅਸੀਂ ਤੁਹਾਨੂੰ ਉੱਪਰ ਨੂੰ ਲੈ ਕੇ ਚੱਲਦੇ ਆ, ਜਿਹੜੀਆਂ ਪੌੜੀਆਂ ਜਾ ਰਹੀਆਂ ਸੀਗੀਆਂ। ਅੱਜ ਵੀ ਦੇਖ ਲਓ ਕਿੰਨੀਆਂ ਮਜ਼ਬੂਤ ਆ ਇਹ। ਇਹਨਾਂ ਪੱਥਰਾਂ ਦੀ ਮਜ਼ਬੂਤੀ ਚੂਨੇ ਦੇ ਨਾਲ ਪੂਰੀ ਬਣੀ ਪਈ ਐ। ਹੁਣ ਤੁਸੀਂ ਇਸ ਜਗ੍ਹਾ ਤੋਂ ਥੱਲੇ ਬਣੇ ਕਮਰਿਆਂ ਵੱਲ ਨਜ਼ਰ ਮਾਰੋ। ਸਾਨੂੰ ਜੋ ਪਤਾ ਆ ਕਿ ਜੋ ਇੱਕ ਗੂਗਲ ਕਹਿੰਦਾ ਆ, ਜੋ ਇਤਿਹਾਸ ਕਹਿੰਦਾ ਆ, ਉਹ ਇਹ ਆ ਕਿ ਇਹ ਕਿਲ੍ਹਾ ਸੋਲ੍ਹਵੀਂ ਸਦੀ ਦਾ ਆ, ਤੇ ਜਿੱਥੇ ਬਾਅਦ ਵਿੱਚ ਸਿੱਖਾਂ ਨੇ ਰਾਜ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ। ਲੇਕਿਨ ਇਸ ਕਿਲ੍ਹੇ ਅੰਦਰ ਜੋ ਬਣਿਆ ਹੋਇਆ ਅਸੀਂ ਤੁਹਾਨੂੰ ਦਿਖਾ ਰਹੇ ਆ। ਵਾਹ ਵੀ ਵਾਹ, ਜਦੋਂ ਅੰਦਰੋਂ ਬਾਹਰ ਨੂੰ ਆਉਂਦੇ ਆ ਤਾਂ ਪੂਰਾ ਜੰਗਲ ਦੇਖ ਕੇ ਦਿਲ ਖੁਸ਼ ਹੋ ਜਾਂਦਾ, ਸ਼ਾਂਤ ਮਾਹੌਲ ਦੇਖ ਕੇ। ਰਾਤ ਨੂੰ ਤਾਂ ਇੱਥੇ ਜੰਗਲੀ ਜਾਨਵਰਾਂ ਦਾ ਮੇਲਾ ਹੀ ਲੱਗਿਆ ਹੁੰਦਾ ਹੋਣਾ, ਕਿਉਂਕਿ ਉਹਨਾਂ ਦਾ ਵੀ ਇੱਕ ਇਹ ਕਿਲ੍ਹਾ ਰਹਿਣ ਬਸੇਰਾ ਬਣਿਆ ਹੋਇਆ ਆ, ਜਿੱਦਾਂ ਇਹ ਕਮਰੇ ਇੱਥੇ ਖੁੱਲ੍ਹੇ ਪਏ ਆ।
ਹੁਣ ਅਸੀਂ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ ਤੇ ਭਰਾ ਭੈਣਾਂ ਨੂੰ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਤੇ ਬਾਕੀ ਹੁਣ ਅਸੀਂ ਅੱਗੇ ਨੂੰ ਵਧਣਾ ਆ, ਅਸੀਂ ਪਾਲਮਪੁਰ ਮੰਡੀ ਵੱਲ ਨੂੰ ਜਾਣਾ ਆ ਤੇ ਦੇਖਦੇ ਆ, ਤੇ ਜਿੱਥੇ ਵੀ ਅਸੀਂ ਰੁਕਾਂਗੇ ਫਿਰ ਤੁਹਾਨੂੰ ਜਲਦ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਧੰਨਵਾਦ।